ਜਿਵੇਂ ਮੈਂ ਬੜਾ ਕਲੀਅਰ ਆਪਣੇ ਅਸਤੀਫੇ ਦੇ ਵਿੱਚ ਲਿਖਿਆ ਹੈ ਕਿ ਮੈਂ ਸ਼੍ਰੋਮਣੀ ਕਾਲੀਦਾਦ ਸ਼ਾਮਲ ਹੋਇਆ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਜੀਦੇ ਸੀ ਉਹਨਾਂ ਦੀ ਸੈਕੂਲਰ ਸੋਚ ਨੂੰ ਵੇਖ ਕੇ ਹਰ ਧਰਮ ਦਾ ਮਾਨ ਸਤਿਕਾਰ ਕਰਦੇ ਸੀ ਹਰ ਧਾਰਮਿਕ ਸਥਾਨ ਦਾ ਉਹਨਾਂ ਨੇ ਨਵੀਨੀਕਰਨ ਕੀਤਾ ਹਰ ਵਰਗ ਦੇ ਲੋਕਾਂ ਦਾ ਜਿਹੜਾ ਵਾ ਉਹਨਾਂ ਨੇ ਖਿਆਲ ਰੱਖਿਆ ਵੈਲਫੇਅਰ ਦੀਆਂ ਗਰੀਬਾਂ ਵਾਸਤੇ ਸਕੀਮਾਂ ਚਲਾਈਆਂ ਵਿਕਾਸ ਕੀਤਾ ਵਿਕਾਸ ਦੀ ਰਾਜਨੀਤੀ ਸੀ ਤੇ ਸੈਕੂਲਰism ਦੀ ਰਾਜਨੀਤੀ ਸੀ ਤੇ ਇਹੋ ਹੀ ਮੈਂ ਸੁबीर ਬਾਦਲ ਦੀ ਸੋਚ ਵੇਖੀ ਜਦੋਂ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਪਾਰਟੀ ਚੋਂ 6 ਸਾਲਾਂ ਬਾਅਦ ਤੇ ਕੱਢਤਾ ਪੰਜਾਬ ਦੀ ਗੱਲ ਕਰਨ ਕਰਕੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰਨ ਕਰਕੇ ਤੇ ਮੈਂ ਖੇਤਰੀ ਪਾਰਟੀ ਸ਼ਾਮਲ ਹੋਇਆ ਸੀ ਪੰਜਾਬ ਦੇ ਹੱਕਾਂ ਦੀ ਗੱਲ ਕਰਦੀ ਆ ਪੰਜਾਬ ਦੀ ਲੜਾਈ ਲੜਦੀ ਆ ਤੇ ਮੇਰੀ ਰਾਜਨੀਤੀ ਵੀ ਜਿਹੜੀ ਆ ਉਹ ਪੰਜਾਬ ਦੀ ਰਾਜਨੀਤੀ ਆ ਪੰਜਾਬ ਦੇ ਪੰਜਾਬ ਦੇ ਹੱਕਾਂ ਦੀ ਰਾਜਨੀਤੀ ਆ ਤੇ ਵਿਕਾਸ ਦੀ ਰਾਜਨੀਤੀ ਆ ਇਹ ਸੈਕੂਲਰਿਜ਼ਮ ਦੀ ਰਾਜਨੀਤੀ ਆ ਤੇ ਮੈਨੂੰ ਲੱਗਾ ਵੀ ਹੁਣ ਇੱਕੋ ਹੀ ਪਾਸੇ ਜਿਹੜੀ ਆ ਪਾਰਟੀ ਇੱਕੋ ਲੜਾਈ ਲੜਦੀ ਪਈ ਆ ਅੰਥ ਤੇ ਧਰਮ ਦੀ ਉਲਝੀ ਆ ਤੇ ਇਹ ਬਾਕੀ ਗੱਲਾਂ ਜਿਹੜੀਆਂ ਵਾ ਸੈਕੂਲਰਿਜ਼ਮ ਦੀਆਂ ਵਿਕਾਸ ਦੀਆਂ ਜੋ ਸਰਕਾਰ ਚੱਲਦੀ ਪਈ ਉਹਦੀ ਨਕਾਮੀਆਂ ਨੂੰ ਉਜਾਗਰ ਕਰਨ ਦੀਆਂ ਜਿੰਨਾ ਗੱਲਾਂ ਤੋਂ ਲੋਕ ਪੀੜਤ ਆ ਲਾਂਡ ਆਰਡਰ ਦੀ ਗੱਲ ਆ ਰੇਤ ਬੱਜਰੀ ਦੀ ਗੱਲ ਆ ਨਸ਼ੇ ਦੀ ਗੱਲ ਆ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਵੇਲੇ ਕਿਤੇ ਸਾਈਡ ਤੇ ਪਈਆਂ ਪ੍ਰਧਾਨ ਜਿਹੜਾ ਵਾ ਉਹ ਇੰਨੇ ਕ ਮਜਬੂਰ ਆ ਕਿ ਉਹਨਾਂ ਨੂੰ ਰਿਜ਼ਾਈਨ ਕਰਨਾ ਪਿਆ ਸੁਖਵੀਰ ਬਾਦਲ ਜੀ ਨੂੰ ਤੇ ਮੈਨੂੰ ਇਹੀ ਬਾਅਦ ਚ ਲਿਖਿਆ ਨਾ ਵੀ ਮੈਨੂੰ ਨਹੀਂ ਨਜ਼ਰ ਆਉਂਦਾ ਕਿ ਮੇਰੀ ਇਸ ਪੰਜਾਬ ਪੋਲਿਟਿਕਸ ਦੇ ਵਿੱਚ ਕੋਈ ਜਗ੍ਹਾ ਹੈਗੀ ਆ ਇਸ ਕਰਕੇ ਮੈਂ ਰਿਜ਼ਾਈਨ ਕਰਦਾ ਸੁਖਵੀਰ ਬਾਦਲ ਅੰਦਰ ਜਾਣ ਤੋਂ ਬਾਅਦ ਹੀ ਕੀਤਾਗਾ ਕੀ ਗੱਲ ਹੋ ਗਈ ਤੇ ਜਿੱਥੇ ਪ੍ਰਧਾਨ ਹੀ ਇੰਨਾ ਮਜਬੂਰ ਹੋ ਜੇ ਤੈਨੂੰ ਰਿਜ਼ਾਈਨ ਕਰਨਾ ਪਵੇ ਉੱਥੇ ਫਿਰ ਸਾਡੇ ਵਰਗੇੰਦੀ ਕੀ ਗੱਲ ਐ ਫਿਰ ਇਸ ਧਰਮ ਦੀ ਰਾਜਨੀਤੀ ਚ ਅਸੀਂ ਕੋਈ ਦਖਲ ਵੀ ਨਹੀਂ ਦੇ ਸਕਦੇ ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਚੱਕਦੇ ਹੋ ਤੇ ਪਾਲਿਟੀ ਦੇ ਰਹਿ ਕੇ ਵੀ ਚੱਕ ਸਕਦੇ ਸੀ ਨਹੀਂ ਪਰ ਐਸ ਵੀੜੇ ਤੇ ਕੋਰ ਕਮੇਟੀ ਦੀ ਮੀਟਿੰਗ ਹੋਵੇ ਜਾਂ ਕੋਈ ਹੋਰ ਹੋਵੇ ਇੱਕ ਉਹ ਮੁੱਦਾ ਚੱਲਦਾ ਪਿਆ ਨਾ ਤੇ ਅਸੀਂ ਜਦ ਪੱਤਰਕਾਰ ਕੋਲ ਪੁੱਛ ਵੀ ਲੈਂਦੇ ਹਾਂ ਜੀ ਈਕਾਲਤਖ ਸਾਹਿਬ ਨੇ ਉਹਨਾਂ ਨੂੰ ਤਨਖਾਹੀਏ ਕੋਸ਼ਿਸ਼ ਕੀਤਾ ਤੇ ਜੱਥੇਦਾਰ ਸਾਹਿਬਾਂ ਨੂੰ ਤਨਖਾਹ ਕਿਉਂ ਨਹੀਂ ਲਾਉਂਦੇ ਤੇ ਇਹ ਧਾਰਮਿਕ ਮੁੱਦਾ ਅਸੀਂ ਉੱਥੇ ਕੋਈ ਦਖਲ ਨਹੀਂ ਦੇ ਦੱਸਦੇ ਅਸੀਂ ਪ੍ਰਧਾਨ ਦੇ ਨਾਲ ਇਸ ਲੜਾਈ 'ਚ ਖੜੇ ਨਾ ਜ ਨਹੀਂ ਆ ਸਕਦੇ ਕਿ ਉਹ ਕੇਹਾਰ ਮੁਕ ਮੁੱਦਾ ਤੇ ਜਿੱਥੇ ਪਾਰਟੀ ਪ੍ਰਧਾਨ ਨਾ ਵੀ ਕੋ ਬੰਦਾ ਖੜਾ ਨਾ ਹੋ ਸਕੇ ਜਿੱਥੇ ਕੋਈ ਗੱਲ ਉਹ ਨਾ ਕਰ ਸਕੇ ਜਿਹੜਾ ਮੁੱਦਾ ਐਸੇ ਲਈ ਕਰੰਟ ਚੱਲਦਾ ਪਿਆ ਇਸ ਕਰਕੇ ਮੈਂ ਕਿਹਾ ਕਿ ਮੈਂ ਸੈਕੂਲਰਿਜ਼ਮ ਦੀ ਪੋਲਿਟਿਕਸ ਕਰਦਾ ਮੈਂ ਦੋਲ ਮੰਡ ਦੀ ਰਾਜਨੀਤੀ ਕਰਦਾ ਮੈਂ ਪੰਜਾਬ ਦੇ ਲੋਕਾਂ ਦੇ ਮੁੱਦੇ ਆ ਜਿਹੜੇ ਉਹਨਾਂ ਦੀ ਰਾਜਨੀਤੀ ਕਰਦਾ ਤੇ ਮੈਨੂੰ ਲੱਗਦਾ ਕਿ ਇਸ ਸੰਪੰਥਿਤ ਪੋਲਿਟਿਕਸ ਜਿਹੜੀ ਅੱਜ ਦੀ ਡੇਟ ਸੀ ਸ਼ੁਰੂ ਨਿਕਾਲੇ ਦਾਲ ਦਿੱਤੇ ਆਹੀ ਆ ਮੇਰੀ ਕੋਈ ਜਗ੍ਹਾ ਨਹੀਂ ਹੈ ਕਲੀਅਰ ਲਿਖੇ ਰਾਹੁਲ ਗਾਂਧੀ ਜੀ ਆਏ ਸੀ ਪੰਜਾਬ ਸੂਰੇ ਤੇ ਤੇ ਉਹਦੇ ਤੇ ਅਫਵਾਹਾਂ ਚੱਲਦੀਆਂ ਸੀ ਇੱਕ ਦੋ ਦਿਨ ਪਹਿਲਾਂ ਹੀ ਕਿ ਜੋਸੀ ਸਾਹਿਬ ਕਾਂਗਰਸ ਜੁਆਇਨ ਕਰ ਰਹੇ ਨੇ ਫਿਰ ਕੀਤੀ ਤਰੀ ਨਾ ਤੇ ਤੂੰ ਆਪ ਹੀ ਕਹਤਾ ਅਫਵਾਹਾਂ ਚੱਲਦੀਆਂ ਤੇ ਅਫਵਾਹਾਂ ਦਾ ਤੂੰ ਜਦੋਂ ਤੂੰ ਆਪ ਹੀ ਕਹਿੰਦੇ ਅਫਵਾਹਾਂ ਚੱਲਦੀਆਂ ਸੀ ਤੇ ਇਹਦਾ ਮੈਂ ਜਵਾਬ ਕੀ ਦਵਾਂ